ਵੀ ਉਹ ਗੱਲ ਕੰਗਣਾ ਰਣਾਉਤ ਨੂੰ ਲੈ ਕੇ ਫਿਰ ਤੋਂ ਸਾਹਮਣੇ ਆ ਗਈ ਹੈ ਜਿਹੜਾ ਕਿ ਮੱਧ ਪ੍ਰਦੇਸ਼ ਦੇ ਹਾਈ ਕੋਰਟ ਦੇ ਵਿੱਚ ਅੱਜ ਸੁਣਵਾਈ ਹੋਈ ਹੈ ਤਾਂ ਉਹ ਸੁਣਵਾਈ ਦੇ ਵਿੱਚ ਜਿਹੜੇ ਕਿ ਜੱਜ ਸਾਹਿਬ ਨੇ ਮੱਧ ਪ੍ਰਦੇਸ਼ ਦੇ ਹਾਈ ਕੋਰਟ ਦੇ ਵਿੱਚ ਆਪਣੇ ਸਿੱਖਾਂ ਨੇ ਇੱਕ ਪਟੀਸ਼ਨ ਪਾਈ ਸੀ ਜਿਹੜੀ ਦੇ ਕਾਰਨ ਇਹਨੂੰ ਨੋਟਿਸ ਗਿਆ ਸੀ 24 ਘੰਟੇ ਦੇ ਵਿੱਚ ਮੰਗਿਆ ਸੀ ਇਹਦੇ ਤੋਂ ਜਵਾਬ ਤਾਂ ਹੁਣ ਉਹਦੇ ਜਵਾਬ ਦੇ ਵਿੱਚ ਕੀ ਕੁਝ ਨਿਕਲ ਕੇ ਸਾਹਮਣੇ ਆਇਆ ਇਸ ਸਿੱਖਾਂ ਦੇ ਹੱਕ ਦੇ ਵਿੱਚ ਜਿਹੜਾ ਕਿ ਮੱਧ ਪ੍ਰਦੇਸ਼ ਦੇ ਦੋ ਜੱਜ ਬੈਠੇ ਨੇ ਉਹਨਾਂ ਨੇ ਸਿੱਖਾਂ ਦੇ ਹੱਕ ਦੇ ਵਿੱਚ ਕੀ ਗੱਲ ਕਹੀ ਆ ਤੇ ਕੰਗਣਾਂ ਦੇ ਖਿਲਾਫ ਕੀ ਕਹੀ ਆ ਇਹ ਮੈਂ ਤੁਹਾਡੇ ਸਾਹਮਣੇ ਧਰਦਾ ਉਸ ਤੋਂ ਪਹਿਲਾਂ ਕਿ ਜਿਵੇਂ ਸਾਡੇ ਜਿੰਨੇ ਭੈਣ ਭਰਾ ਤੁਸੀਂ ਅਸੀਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਗੱਲ ਧਿਆਨ ਦੇ ਨਾਲ ਸੁਣਨ ਵਾਲੀ ਆ ਹੈ ਬੜੀ ਅਜੀਬ ਉਸ ਤੋਂ ਬਾਅਦ ਆਪਣੇ ਵਿਚਾਰ ਸਾਂਝੇ ਕਰਾਂਗੇ ਪਹਿਲਾਂ ਧਿਆਨ ਦੇ ਨਾਲ ਸੁਣੋ ਜੀ Naja. There could be a possibility if there is some scene which requires editing, deletion etc. or modification. Probably the film may not release on the 6th. We don't know what the position Lord. The respondent, uh, the private respondents are not such persons who can be put any faith in, Lord. I have read so many Supreme Court judgments. How the Supreme Court comes down so heavily on such yes, type of the, Mr. Rupna, we haven't seen the film, we haven't seen the trailer. We don't know because sometimes the trailer does not portray really the actual position. Yes. But the trailer is so popular, my lord. And so catchy trailer. I can show the relevant portion here itself to my lord. And I have given two photographs of the trailer which are so gruesome, which give the impression that six are the most, uh, I will say, uh, firstly secessionists and secondly they are so cruel. Surah Supechani to learn it. is <laughs> not, my lord. contrary Mr. Yes. During the first and the second lockdown, well, you must have been, I will not hear, I don't know what happened in Madhya uh, Pradesh, but Delhi and world over, the Sikh community was the fore, in the forefront of helping these people. They were in the forefront of providing food, shelter to all these people and even in Delhi there was an issue of oxygen. All Gurdwaras had oxygen supply; they could manage it from faraway places and they were in the forefront. Let's see, either you, we can have it after lunch, we can have it tomorrow. Yeah. But you have to at least give them advance copy so that. Yes, yes, because in Suppose because, I give it just now, is, they may not be able to arrange for a representation after lunch. Yeah. At least they are here. If they same position, they'll government make a request tomorrow. Yeah. Tomorrow, okay. Yeah. So rather they make a request today, we have it tomorrow. But then, then have it tomorrow and then have it day after. ਮੈਂ ਇਫ ਯੂ ਕੈਨ ਆਫਟਰ ਅਫਟਰ ਲੰਚ ਫੀਲ ਆਫਟਰ ਲੰਚ ਧੂ ਤ ਇਹਨਾਂ ਨੇ ਕਿਹਾ ਕੀ ਹੈ ਜੱਜ ਸਾਹਿਬ ਦੋ ਬੈਠੇ ਜੱਜ ਸਾਹਿਬ ਨੇ ਸਾਹਮਣੇ ਤਾਂ ਉਸ ਤੋਂ ਬਾਅਦ ਅੱਗੇ ਜਿਹੜੇ ਕਿ ਆਪਣੇ ਸਿੱਖ ਵਕੀਲ ਨੇ ਇਹਨਾਂ ਨੇ ਸਾਰਿਆਂ ਨੇ ਪੁੱਛਿਆ ਵੀ ਜਿਹੜਾ ਇਹਦੇ ਵਿੱਚ ਮੋੜ ਲੈ ਚੁੱਕੀ ਹੈ ਗੱਲ ਕੰਗੜਾ ਰਣਾਉਤ ਨੂੰ ਨੋਟਿਸ ਭੇਜਿਆ ਗਿਆ ਸੀ ਉਹਦੇ ਤੇ ਇਹ ਸੁਣਵਾਈ ਤਾਂ ਇਹਨਾਂ ਨੇ ਸਿੱਖਾਂ ਦੇ ਲਈ ਜੱਜ ਸਾਹਿਬ ਨੇ ਕੀ ਕਿਹਾ ਵੀ ਲੌਕਡਾਊਨ ਦੇ ਵਿੱਚ ਸਿੱਖਾਂ ਨੇ ਆਕਸੀਜਨ ਲੋਕਾਂ ਤੱਕ ਪਹੁੰਚਾਈ ਜਿਹੜਾ ਕਿ ਸਰਕਾਰ ਵੀ ਨਕਾਮ ਪੈ ਗਈ ਸੀ ਕੱਲਾ ਪੰਜਾਬ ਹੀ ਨਹੀਂ ਬਲਕਿ ਦਿੱਲੀ ਹੋਰ ਵੀ ਬਥੇਰੇ ਸਟੇਟ ਪੈ ਜਾਂਦੀਆਂ ਨੇ ਜਿਨ੍ਹਾਂ ਤੇ ਆਪਣੇ ਸਿੱਖਾਂ ਨੇ ਆਕਸੀਜਨ ਵੰਡਿਆ ਸੀ ਔਰ ਦੂਜੀ ਗੱਲ ਬਹੁਤ ਵੱਡੀ ਜਿਹੜੀ ਕਿ ਗੱਲ ਕਹੀ ਵੀ ਜਿਵੇਂ ਲੰਗਰ ਲਾਏ ਗਏ ਸੀ ਆਕਸੀਜਨ ਦੇ ਜਿਵੇਂ ਕਿ ਪ੍ਰਸ਼ਾਦ ਦੇ ਮਤਲਬ ਦਾਲ ਪਾਣੀ ਦਾ ਲੰਗਰ ਲੱਗਦਾ ਉਸੇ ਪ੍ਰਕਾਰ ਹੀ ਲੰਗਰ ਲਾਇਆ ਗਿਆ ਸੀ ਆਕਸੀਜਨ ਦਾ ਲਾਕਡਾਊਨ ਦੇ ਸਮੇਂ ਕਰੋਨਾ ਕਾਲ ਦੇ ਵਿੱਚ ਤਾਂ ਹੁਣ ਉਸ ਤੋਂ ਬਾਅਦ ਕਿਹਾ ਉਹਨਾਂ ਨੇ ਵੀ ਭਾਈ ਲੰਗਰ ਵੀ ਬਹੁਤ ਸਾਰੇ ਲੋਕਾਂ ਨੂੰ ਪਹੁੰਚਾਇਆ ਜਾਂਦਾ ਸੀ ਕਿਉਂਕਿ ਲਾਕਡਾਊਨ ਦੇ ਕਾਰਨ ਬੜਾ ਹੀ ਮਤਲਬ ਮੰਦਾ ਹਾਲ ਹੋ ਗਿਆ ਸੀ ਲੋਕਾਂ ਦਾ ਚਾਹੇ ਕੋਈ ਵੀ ਸਟੇਟ ਹੋਵੇ ਕਿਉਂਕਿ ਜਿਹੜਾ ਲਾਕਡਾਊਨ ਲੱਗਿਆ ਸੀ ਉਹ ਪੂਰੇ ਦੇਸ਼ ਦੇ ਵਿੱਚ ਲੱਗਿਆ ਹੋਇਆ ਸੀ ਆ ਹੁਣ ਗੱਲ ਕੀ ਆਈ ਐ ਸਾਹਮਣੇ ਵੀ ਉਹਨਾਂ ਨੇ ਕੰਗਣਾ ਰਣਾਉਤ ਦੀ ਜਿਹੜੀ ਕਿ ਫਿਲਮ ਐ ਇਹਦੇ ਵਾਰੀ ਵੀ ਉਹ ਗੱਲ ਕਰਦੇ ਸੁਣਾਈ ਦਿੱਤੇ ਸੀ ਉਹ ਕਹਿੰਦੇ ਨੇ ਵੀ ਦੇਖੋ ਜਿਹੜੇ ਟ੍ਰੇਲਰ ਨੇ ਉਹ ਜੱਜ ਸਾਹਿਬ ਕਹਿੰਦੇ ਵੀ ਅਸੀਂ ਦੇਖੇ ਸੀ ਦੇਖ ਕੇ ਨਿਚੋੜ ਕੱਢ ਕੇ ਉਹਨਾਂ ਨੇ ਇਹ ਗੱਲ ਕਹੀ ਆ ਵੀ ਇਹ ਫਿਲਮ ਸਿੱਖਾਂ ਦੇ ਵਿਰੁੱਧ ਜਾਂਦੀ ਐ ਤਾਂ ਇਹ ਕਦੇ ਨਹੀਂ ਲੱਗਣੀ ਚਾਹੀਦੀ ਕਿਉਂਕਿ ਜੇ ਅਗਰ ਸੀਨ ਕੱਟ ਕੇ ਵੀ ਲਾਉਣੇ ਆ ਜਿਹੜੀ ਚੀਜ਼ ਤੇ ਤੁਸੀਂ ਆਪ ਸਮਝਦਾ ਰਹੋ ਕਿਰਾ ਧੱਬਾ ਲੱਗ ਜਾਵੇ ਤਾਂ ਉਹ ਕਦੇ ਨਹੀਂ ਤੁਲਦਾ ਕਿਉਂਕਿ ਕੋਈ ਨਾ ਕੋਈ ਸੀਨ ਫਿਰ ਵੀ ਉਹਨਾਂ ਨੂੰ ਦੇਣਾ ਹੀ ਪੈਣਾ ਕਿਉਂਕਿ ਜਦੋਂ ਟਾਈਟਲ ਹੀ ਰਖ ਚੁੱਕੇ ਨੇ ਐਮਰਜੈਂਸੀ ਤੇ ਐਮਰਜੈਂਸੀ ਦਾ ਦੌਰ ਕਿਹੜਾ ਸੀ ਉਦੋਂ ਵਾਲਾ ਹੀ ਸੀ ਇੰਦਰਾ ਗਾਂਧੀ ਵੇਲੇ ਦਾ ਤਾਂ ਗੱਲ ਹੁਣ ਵੀਰੋ ਇਹ ਹੀ ਨਿਕਲ ਕੇ ਆਈ ਆ ਵੀ ਸਾਡੇ ਹੱਕ ਦੇ ਵਿੱਚ ਜਿਹੜਾ ਫੈਸਲਾ ਦਿੱਤਾ ਜੱਜ ਸਾਹਿਬ ਨੇ ਕਿਉਂਕਿ ਜੱਜ ਸਾਹਿਬ ਕੋਈ ਐਵੇਂ ਨਹੀਂ ਬਣ ਜਾਂਦਾ ਅਗਲਾ ਬਹੁਤ ਹੀ ਪੜ੍ਹਾਈ ਲਿਖਾਈ ਦੇ ਨਾਲ ਬਾਕੀ ਲੋਕਾਂ ਦੀਆਂ ਭਾਵਨਾਵਾਂ ਨੂੰ ਦੇਖਿਆ ਜਾਂਦਾ ਪਰ ਜਿਹੜੀ ਤੁਸੀਂ ਗੱਲ ਸੁਣੀ ਸੀ ਅੰਗਰੇਜ਼ੀ ਦੇ ਵਿੱਚ ਸੀ ਜਿਹੜੇ ਭੈਣ ਭਰਾ ਘੱਟ ਜਾਣਦੇ ਨੇ ਚਲੋ ਕੋਈ ਗੱਲ ਨਹੀਂ ਨਹੀਂ ਵੀ ਆਉਂਦੀ ਹੁੰਦੀ ਪਰ ਗੱਲ ਇਹ ਆ ਵੀ ਗੱਲ ਆਪਣੇ ਹੱਕ ਦੀ ਆ ਉਹਨਾਂ ਨੇ ਲੋਕਡਾਊਨ ਦਾ ਜ਼ਿਕਰ ਕੀਤਾ ਲੰਗਰਾਂ ਦਾ ਜ਼ਿਕਰ ਕੀਤਾ ਤੇ ਬਾਕੀ ਸਿੱਖਾਂ ਵਨੀਓ ਬਹੁਤ ਵੱਡੀ ਗੱਲ ਜਿਹੜੀ ਕਹੀ ਆ ਵੀ ਯਾਨੀ ਸਿੱਖ ਇੱਕੋ ਕੌਮ ਹੈ ਜਿਹੜੀ ਸਮੇ ਸਮੇ ਦੇ ਵਿੱਚ ਲੋਕਾਂ ਦੇ ਬੜਾ ਕੰਮ ਆਉਂਦੀ ਐ ਚਾਹੇ ਉਹ ਆਪਣੇ ਵਿਦੇਸ਼ੋਂ ਬਾਹਰ ਵੀ ਹੋਣ ਚਾਹੇ ਆਪਣੇ ਦੇਸ਼ ਦੇ ਵਿੱਚ ਕੋਈ ਸਟੇਟ ਦੇ ਵਿੱਚ ਕੰਮ ਹੋ ਜਾਂਦਾ ਕਿਤੇ ਵੀ ਕੁਝ ਵੀ ਹੋ ਜਾਂਦਾ ਤਾਂ ਉੱਥੇ ਸਾਡੇ ਜਾਗੇ ਸਿੰਘ ਖੜਦੇ ਨੇ ਆਹ ਹਿਮਾਚਲ ਦੇ ਵਿੱਚ ਲਾ ਲਓ ਜਦੋਂ ਕੋਈ ਮੇਲਿਆਂ ਤੇ ਜਾਂਦਾ ਜਾਂ ਕਿਧਰੇ ਹੋਰ ਨਿਕਲਦਾ ਬਾਹਰ ਨੂੰ ਸ਼ਹਿਰ ਕਰਨ ਜਾਂਦਾ ਤਾਂ ਉਦੋਂ ਸਾਡੇ ਸਿੱਖ ਜਿਹੜੇ ਕਿ ਹੁੰਦੇ ਨੇ ਸ਼ਰਕਾਂ ਤੇ ਲੰਗਰ ਲੱਗੇ ਪਏ ਹੁੰਦੇ ਨੇ ਬਾਈ ਤਾਂ ਹੁਣ ਤੁਸੀਂ ਆਪ ਸਮਝੋ ਵੀ ਐਡੀ ਵੱਡੀ ਗੱਲ ਕਹੀ ਜੱਜ ਸਾਹਿਬ ਨੇ ਸਿੱਖਾਂ ਦੇ ਪ੍ਰਤੀ ਵੀ ਭਾਈ ਇਹ ਜਿਹੜੀ ਫਿਲਮ ਹੈ ਇਹਦੇ ਤੇ ਪੂਰੀ ਤਰ੍ਹਾਂ ਬੈ ਨਹੀਂ ਹੈ ਮਤਲਬ ਬੈ ਨਹੀਂ ਲੱਗਣਾ ਚਾਹੀਦਾ ਸੀ ਕਿਉਂਕਿ ਇਹ ਵਿਰੁੱਧ ਜਾਂਦੀ ਹੈ ਜਿਹੜੀ ਕਿ ਸਿੱਖ ਕਮਿਊਨਿਟੀ ਦੇ ਪਰ ਇਹ ਜ਼ਰੂਰੀ ਹੈ ਵੀ ਜਿਹੜਾ ਕਿ ਟੰਗੜਾ ਨੇ ਹੁਣ ਮਤਲਬ ਇਹ ਮਤਲਬ ਰਚਿਆ ਸੀਗਾ ਖੇਲ ਇਹਦੇ ਵਿੱਚੋਂ ਨਕਾਮ ਹੋ ਚੁੱਕੀ ਹੈ ਪੂਰੀ ਤਰ੍ਹਾਂ ਕਿਉਂਕਿ ਕੋਟ ਇੱਕ ਨਹੀਂ ਇੱਕ ਜਵਲਪੁਰ ਦਾ कोर्ट ਵੀ ਆਉਦੀ ਵੀ ਤੁਹਾਨੂੰ ਕਹਾਣੀ ਦਿਖਾਵਾਂਗੇ ਉਹਨਾਂ ਨੇ ਵੀ ਇਹਦੇ ਖਿਲਾਫ ਐਕਸ਼ਨ ਕਰ ਦਿੱਤਾ ਉਹ ਕਿਹੜਾ ਕੋਰਟ ਆਪਣੀ ਸਟੇਟਾਂ ਦੇ ਵਿੱਚ ਜਿੱਥੋਂ ਇਹਦੇ ਤੇ ਐਕਸ਼ਨ ਨਹੀਂ ਹੋਇਆ ਕਿਉਂਕਿ ਸਿੱਖ ਸਮਾਜ ਆ ਜਿਹੜਾ ਜਗ੍ਹਾ ਜਗ੍ਹਾ ਦੇ ਉੱਤੇ ਵਸਿਆ ਹੋਇਆ ਇਹਦਾ ਆਪਣਾ ਦੇਸ਼ ਆ ਪੰਜਾਬੀ ਬਾਹਰਲੇ ਮੁਲਕਾਂ ਦੇ ਕਿ ਪਤਾ ਨਹੀਂ ਕਿੱਥੋਂ ਦੇ ਇਕ ਬੈਠੇ ਨੇ ਤਾਂ ਇੱਥੇ ਤੁਸੀਂ ਇਹ ਹਿਸਾਬ ਲਾਓ ਵੀ ਪੰਜ ਕੋਰਟ ਜਿਹੜੇ ਕਿ ਮੇਰੇ ਮੁਤਾਬਕ ਮੈਨੂੰ ਪਤਾ ਪੰਜ ਕੋਰਟ ਨੇ ਜਿਨ੍ਹਾਂ ਦੇ ਵਿੱਚ ਇਹਦੇ ਤੇ ਕੇਸ ਦਰਜ ਹੋ ਚੁੱਕਿਆ ਤਾਂ ਹੁਣ ਕੰਗੜਾ ਦਾ ਬਚਣਾ ਜਿਹੜਾ ਕਿ ਮੁਸ਼ਕਲ ਹੈ ਮੁਸ਼ਕਲਾਂ ਉਹਦੀਆਂ ਵੱਧ ਚੁੱਕੀਆਂ ਨੇ ਕਿਉਂਕਿ ਗੱਲ ਹੀ ਇਹ ਜੀ ਹੈ ਹੁਣ ਇਹਨੂੰ ਕਿ ਕੋਈ ਮੋੜ ਨਹੀਂ ਸਕਦਾ ਇਹ ਰਸਤਾ ਜਿਹੜਾ ਬੜਾ ਜੀਵ ਉਹਨੇ ਚੁਣਿਆ ਸੀ ਸਿੱਖਾਂ ਦੇ ਵਿਰੁੱਧ ਤਾਂ ਹੁਣ ਮੇਰੀ ਅਪੀਲ ਹੈ ਜਿੰਨੇ ਭੈਣ ਭਰਾ ਤੁਸੀਂ ਨਵੇਂ ਚੈਨਲ ਤੇ ਉਹ ਸਬਸਕ੍ਰਾਈਬ ਕਰ ਦਿਓ ਤੇ ਬਾਕੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਅੱਗੇ ਤੱਕ ਤਾਂ ਕਿ ਆਪਣੇ ਲੋਕਾਂ ਤੱਕੇ ਮੈਸੇਜ ਜਾਵੇ ਵੀ ਸਾਡੇ ਖਿਲਾਫ ਜਿਹੜੀ ਕੰਗਣਾ ਨੇ ਚਾਲ ਚੱਲੀ ਸੀ ਕੰਗਣਾ ਰਣਾਉਤ ਨੇ ਤਾਂ ਉਹਦੇ ਵਿੱਚ ਮੱਧ ਪ੍ਰਦੇਸ਼ ਦੇ ਹਾਈ ਕੋਰਟ ਨੇ ਉਹਨੂੰ ਨਾਕਾਮ ਕਰ ਦਿੱਤਾ ਬਾਕੀ ਕੱਲਾ ਮੱਧ ਪ੍ਰਦੇਸ਼ ਦਾ ਹਾਈ ਕੋਰਟ ਹੀ ਨਹੀਂ ਬੰਬੇ ਹਾਈ ਕੋਰਟ ਤੇ ਹੋਰ ਬਥੇਰੇ ਸਾਰੇ ਨੇ ਕਿ ਜਿਵੇਂ ਕਿ ਜਬਲਪੁਰ ਦਾ ਹਾਈ ਕੋਰਟ ਆ ਉਹਨਾਂ ਨੇ ਵੀ ਪਟੀਸ਼ਨ ਪਾ ਦਿੱਤੀ ਆ ਫਿਰ ਲਖਨਊ ਦਾ ਆ ਗਿਆ ਹੁਣ ਤੁਸੀਂ ਦੇਖੋ ਕਿੱਥੋਂ ਕਿੱਥੋਂ ਯਾਨੀ ਪਟੀਸ਼ਨਾਂ ਪੈ ਰਹੀਆਂ ਇਹਦੇ ਖਿਲਾਫ ਨੋਟਿਸ ਕੱਲੇ ਆ ਰਹੇ ਨੇ ਤਾਂ ਹੁਣ ਤੁਹਾਡਾ ਹੱਕ ਬਣਦਾ ਇਸ ਵੀਡੀਓ ਨੂੰ ਅੱਗੇ ਤੱਕ ਬਚਾਉਣਾ ਕਿਉਂਕਿ ਆਪਣੇ ਲੋਕਾਂ ਦੇ ਕਿਹ ਗੱਲਾਂ ਜੜੀਆਂ ਹੁੰਦੀਆਂ ਨੇ ਪਹੁੰਚੜੀਆਂ ਜ਼ਰੂਰੀ ਹੁੰਦੀਆਂ ਨੇ ਕਿਉਂਕਿ ਜਿਹੜਾ ਕੋਈ ਆਪਣੇ ਵਿਰੁੱਧ ਕਿਸੇ ਦੇ ਵੀ ਵਿਰੁੱਧ ਮੈਂ ਕਹਿੰਦਾ ਵੀ ਚਾਲ ਚੱਲਦਾ ਉਹਨੂੰ ਉਹਦਾ ਪੜਦਾ ਜਿਹੜਾ ਕਿ ਉਹਦਾ ਮਤਲਬ ਖਾਸ਼ ਕਰਨਾ ਚਾਹੀਦਾ ਸੋ ਇਸ ਕਰਕੇ ਮੇਰੀ ਬੇਨਤੀ ਹੈ ਵੀ ਅੱਗੇ ਤੱਕ ਸ਼ੇਅਰ ਜ਼ਰੂਰ ਕਰਨਾ ਜਿਹੜਾ ਭੈਣ ਭਰਾ ਕੋਈ ਨਵਾਂ ਚੈਨਲ ਤੇ ਉਹ ਸਬਸਕ੍ਰਾਈਬ ਕਰ ਦਿਓ ਬੈਲਰੀ ਕੰਟੀ ਜ਼ਰੂਰ ਦਵਾ ਦੇਣਾ ਜੀ ਧੰਨਵਾਦ